ਦੀਨ ਖਾਨੀ ਕਿੱਧਰ ਨੂੰ ਆ ਗਈਆਂ? ਕੁੜੇ ਸੁੱਖ, ਕੁੜੇ ਕੀ ਕਰੀ ਜਾਂਦੀਆਂ? ਕੋਈ ਕਰਿਆ ਕੰਮ ਦਾ ਭੋਰਾ ਕਿ ਨਹੀਂ? ਹਾਏ ਹਾਏ, ਮਾੜਾ ਜਿਹਾ ਟੱਪ ਜਾ ਬਾਹਰ ਨੂੰ। ਇਹ ਉਦੋਂ ਬੇਲ ਤਕਾਉਂਦੀਆਂ, ਲੈ ਕੇ ਫੋਨ ਜਾ ਬਹਿ ਜਾਂਦੀਆਂ ਉਹਦੀ। ਨੀ ਕੁੜੀਏ,
ਹਾਂਜੀ ਮੰਮੀ।
ਆ ਕੇਰਾ ਹੋਰ ਲਾ ਲੈਂਦੀ ਝਾੜੂ ਜਾ ਇੱਥੇ ਆ, ਫੇਰ ਭਰ ਗਿਆ ਸਾਰਾ ਵਿਹੜਾ ਨਮੋਲੀਆਂ ਦਾ।
ਮੰਮੀ ਲਾਇਆ ਸੀਗਾ, ਪਤਾ ਤਾਂ ਹੈ ਤੁਹਾਨੂੰ ਮਿੰਟ ਮਿੰਟ ਪਿੱਛੋਂ ਲਾਉਣਾ ਪੈਂਦਾ, ਫਿਰ ਉਹੀ ਹੋ ਜਾਂਦਾ।
ਨਿਬੇੜ ਲਿਆ ਕੰਮ ਧੰਦਾ?
ਕੰਮ ਤਾਂ ਨਿਬੇੜ ਲਿਆ ਮੰਮੀ, ਸਾਰਾ ਕਰ ਲਿਆ ਕੰਮ।
ਹੋਰ ਫਿਰ
ਹੋਰ ਫਿਰ ਪਤਾ ਨਹੀਂ ਕਿੱਧਰ ਗਈ ਆ ਕੁੜੀ, ਤੜਕੇ ਦੀ ਨਿਕਲੀ ਆ।
ਫੇਰ ਭਾਗ ਗਈ?
ਹੋਰ ਕਹਿੰਦੇ ਤਾਂ ਬੁਰਾ ਲੱਗਦਾ ਮੰਮੀ, ਮੈਂ ਤਾਂ ਕਹਿਣੋਂ ਹਟ ਗਈ। ਇੱਕ ਆਪ ਫਿਰ ਐਂ ਸੋਚੀਦਾ ਹੁਣ ਇਹਦੇ ਸਿਰ ਤੇ ਤਾਂ ਹੈਗਾ, ਕੀ ਕਰੀਏ ਫਿਰ।
ਆਹੀ ਗੱਲ ਤਾਂ ਤੈਨੂੰ ਮੈਂ ਸਮਝਾਉਂਦੀ ਸੀ ਵੀ ਜਦੋਂ ਮੈਂ ਮਾੜੀ ਮੋਟੀ ਉਹਨੂੰ ਗੱਲ ਕਹਿਣੀ ਹੁੰਦੀ ਆ, ਤੂੰ ਨਾ ਬੋਲਿਆ ਕਰ। ਨਾਲੇ ਤੂੰ ਮੈਥੋਂ ਗੱਲ ਸੁਣ ਕੇ ਜਿਹੜੀ ਆਪਣੀ ਹੁੰਦੀ ਆ ਤੇ ਨਾ ਤੂੰ ਮੁੰਡੇ ਦੇ ਕੰਨ 'ਚ ਪਰੋ ਦਿੰਨੀ ਆ ਉਹਦੀ, ਉਹ ਫਿਰ ਚਾਰੇ ਚੱਕ ਚੱਕ ਪੈਣ ਲੱਗ ਜਾਂਦਾ।
ਮਾਂ ਉਹ ਤਾਂ ਗੱਲ ਹੈਗੀ ਆ, ਮੈਂ ਤਾਂ ਉਹ ਗੱਲ ਕਹੀ ਸੀ ਉਹਨੂੰ, ਮੈਨੂੰ ਕੀ ਪਤਾ ਸੀ ਐਂ ਸੁਣਾਊਗਾ। ਨਾਲੇ ਮੈਂ ਕਿਹਾ ਵੀ ਪਿਆਰ ਨਾਲ ਗੱਲ ਕਰ ਲਈ, ਹੁਣ ਇਹ ਤਾਂ ਦੇਖਦਾ ਤਾਂ ਹੈ ਨਹੀਂ ਬੋਲਣ ਲੱਗੇ ਵੀ ਕੀ ਬੋਲਣਾ, ਇੰਨਾ ਕੁਛ ਬੋਲਿਆ।
ਤੈਨੂੰ ਚੰਗਾ ਭਲਾ ਤਾਂ ਪਤਾ ਵੀ ਇਹ ਭੈਣ ਭਰਾ ਇੱਕ ਦੂਜੇ ਨਾਲ ਨਹੀਂ ਬਣਦੀ ਇਹਨਾਂ ਦੀ, ਇਹ ਨਹੀਂ ਕੱਟਦੇ। ਇਹਨੂੰ ਤਾਂ ਬਹਾਨਾ ਮਿਲਣਾ ਚਾਹੀਦਾ ਮੁੰਡੇ ਜਿਹੇ ਨੂੰ ਬੋਲਣ ਦਾ। ਮੈਂ ਤੈਨੂੰ ਐਂ ਸਮਝਾਉਣੀ ਆ ਵੀ ਇਹਦੇ ਸਿਰ ਤੇ ਟੁੱਕ ਖਾਂਦੇ ਹੋ, ਆਹ ਸੱਤ ਕਿੱਲਿਆਂ ਦੀ ਬਾਹੀ ਬੀਜੀ ਇਹੀ ਖਾਂਦੇ ਹੋ, ਹੋਰ ਤੁਹਾਡੇ ਕੋਲ ਕਿੱਥੋਂ ਆਉਂਦਾਗਾ ਹੈ?
ਉਹ ਤਾਂ ਗੱਲ ਹੈਗੀ ਆ ਮੰਮੀ।
ਨਾਲੇ ਉਹੀ ਗੱਲ ਵੀਹ ਪੱਚੀ ਲੱਖ ਦੀ ਕੋਠੀ ਹੈ, ਜੇ ਇਹਦੇ ਕੋਲੇ ਹੈ ਸਭ ਕੁਝ ਤਾਂ ਹੀ ਤੁਹਾਡੇ ਕੋਲੇ ਹੈਗਾ।
ਗੱਲ ਤਾਂ ਮੰਮੀ ਤੁਹਾਡੀ ਸਹੀ ਆ, ਮੈਂ ਤਾਂ ਆਪ ਅੱਗੇ ਇਹੀ ਗੱਲ ਸਮਝਾਈ ਜਾਂਦੀ ਸੀ, ਪਤਾ ਨਹੀਂ ਇਹਦੇ ਮਨ 'ਚ ਕੀ ਆਇਆ। ਫਿਰ ਉਹ ਕੁੜੀ ਦਾ ਵੀ ਸਿੱਧਾ ਤਾਂ ਬੋਲਦੀ ਨਹੀਂ, ਤੁਹਾਨੂੰ ਪਤਾ ਚਾਰੇ ਚੱਕ ਕੇ ਉਹ ਆਉਂਦੀ ਆ, ਫਿਰ ਐਂ ਗੱਲ ਵੱਧ ਜਾਂਦੀ ਆ ਇਹਨਾਂ ਦੀ।
ਉਹਨੂੰ ਤਾਂ ਫਿਰ ਐਂ ਰਹਿੰਦਾ ਵੀ ਮੈਨੂੰ ਰੋਕਦੇ ਟੋਕਦੇ ਆ, ਤਾਂ ਹੀ ਕਰਦੀ ਆ ਉਹ। ਇੱਕ ਭਾਈ ਉਹਨੂੰ ਐਂ ਵੀ ਹੈਗਾ ਵੀ ਸਭ ਕੁਝ ਮੇਰੇ ਸਿਰ ਤੋਂ ਹੀ ਹੈ ਤੇ ਚੱਲਦਾ ਵੀ ਉਹਦੇ ਸਿਰ ਤੋਂ ਹੈ। ਤੁਸੀਂ ਮਾੜੀ ਜਿਹੀ ਬਿੱਟ ਤੇ ਰੱਖਿਆ ਕਰੋ।
ਉਹ ਤਾਂ ਹੈ ਮੰਮੀ, ਪਰ ਹੁਣ ਕਰੀਏ ਕੀ, ਆਪਾਂ ਵੀ ਤਾਂ ਚੰਗੇ ਨੂੰ ਕਰਨੇ, ਆਪਾਂ ਨੂੰ ਕੀ ਹੈ ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਫਿਰ ਵੀ ਤਾਂ ਅੱਗੇ ਆਪਾਂ ਹੀ ਹੋਵਾਂਗੇ।
ਗੱਲਬਾਤ ਤਾਂ ਹੋ ਗਈ। ਮੇਰੀ ਗੱਲ ਸੁਣ, ਜੇ ਕਿਸੇ ਦੀ ਉਂਗਲ ਤੇ ਚੜ ਗਈ ਨਾ ਇਹ ਤੇ ਮਿੰਟ ਲਾਊ ਅਗਲਾ ਵਿਆਹ ਕਰਾਉਣ ਲੱਗਿਆ ਤੇ ਸਭ ਕੁਝ ਤੁਹਾਡੇ ਹੱਥੋਂ ਜਾਊ, ਨਾਲੇ ਜ਼ਮੀਨ ਜਾਊ, ਨਾਲੇ ਕੋਠੀ ਜਾਊ, ਨਾਲੇ ਦੋ ਸਾਲਾਂ ਦਾ ਠੇਕਾ ਖੜਾ ਆਪਣੇ ਸਿਰ, ਸੱਤ ਲੱਖ ਰੁਪਈਆ ਹੋਇਆ ਪਿਆ।
ਉਹੀ ਤਾਂ ਗੱਲ ਆ।
ਜੇ ਅੜੀ ਦੇ ਕੇ ਕਹਿਤਾ ਵੀ ਲਿਆ ਮੈਨੂੰ ਦਿਓ, ਕਿੱਥੋਂ ਦੇਵਾਂਗੇ?
ਉਹ ਗੱਲ ਤਾਂ ਹੈਗੀ ਆ ਮੰਮੀ, ਮੈਂ ਤਾਂ ਹੁਣ ਐਂ ਸੋਚਿਆ, ਮੈਂ ਕਿਹਾ ਜਿੰਨਾ ਹੋ ਸਕਦਾ ਆਪਾਂ ਪਿਆਰ ਨਾਲ ਹੀ ਰਵਾਂਗੇ। ਆ ਇਹਨਾਂ ਨੂੰ ਵੀ ਇਹੀ ਗੱਲ ਸਮਝਾਉਂਦੀ ਆ, ਪਰ ਕਿੱਥੇ ਸਮਝਦੇ ਆ।
ਤੂੰ ਇਹਦੇ ਕੋਲੇ ਕੋਈ ਗੱਲ ਨਾ ਦੱਸਿਆ ਕਰ, ਇਹਨੂੰ ਦਿਮਾਗ ਤਾਂ ਇਹ ਮੁੰਡੇ ਦਾ ਘੱਟ ਹੈ, ਭਕਾਈ ਵਾਲੀ ਮਾਰਦਾ ਇਹ।
ਉਹੀ ਬਸ ਐਂ ਦੇਖਦਾ ਨਹੀਂ ਹੈਗਾ ਬੋਲਣ ਲੱਗੇ। ਨਾਲੇ ਮੈਂ ਚੰਗਾ ਭਲਾ ਕਿਹਾ ਵੀ ਗੱਲਬਾਤ ਕਰਨੀ ਨਾ ਕੋਈ ਠੰਡੇ ਮਤੇ ਨਾ ਕਰੀ, ਸਿੱਧੇ ਨਾ ਗੱਲ ਪੈ ਜੀ। ਪਤਾ ਨਹੀਂ ਕਿਵੇਂ ਗਿਆ, ਕੀ ਕੁਛ ਸੁਣਾ ਕੇ ਆਇਆ, ਮੈਨੂੰ ਤਾਂ ਗੱਲਾਂ ਦਾ ਵੀ ਨਹੀਂ ਪਤਾ ਹਜੇ।
ਜੇ ਇਹ ਜ਼ਿਆਦੇ ਅੜਵਾਈ ਵਰਤੂਗਾ, ਜਾ ਕੇ ਕਿਸੇ ਪਾਸੇ ਹੋਰ ਬਹਿ ਗਈ, ਅਗਲੇ ਦੇ ਘਰੇ ਘਰ ਢੋ ਦੂਗੀ ਸਾਰਾ, ਇਹ ਸਭ ਕੁਝ ਜਾਊਗਾ ਹੱਥੋਂ।
ਉਹੀ ਤਾਂ ਗੱਲ, ਸਹੀ ਗੱਲ ਤਾਂ ਹੈ ਮੰਮੀ। ਹੁਣ ਫਿਰ ਕਰੀਏ ਕੀ, ਨਾਲੇ ਜੇ ਆਪਦੇ ਆਈ ਤੇ ਆ ਗਈ ਨਾ, ਇਹਨੇ ਪਤਾ ਨਹੀਂ ਕੀ ਕਰਨਾ, ਇੱਕੇ ਦਮ ਨਾ ਵਗ ਜੇ ਘਰ ਛੱਡ ਕੇ, ਮੈਨੂੰ ਤਾਂ ਹੀ ਟੈਨਸ਼ਨ ਲੱਗੀ ਰਹਿੰਦੀ ਹੈ।
ਬਸ ਫਿਰ ਜੇ ਟੈਨਸ਼ਨ ਹੈ ਨਾ, ਮੇਰੀ ਗੱਲ ਤੇ ਗੌਰ ਕਰ ਲਈ, ਬਸ ਮੁੰਡੇ ਕੋਲੇ ਕੋਈ ਭਾਫ ਨਾ ਕੱਢਿਆ ਕਰ ਤੂੰ।
ਨਾ ਮੰਮੀ, ਬਸ ਅੱਗੇ ਤੋਂ ਮੈਂ ਸੋਚ ਲਿਆ ਕੋਈ ਗੱਲ ਨਹੀਂ ਕਰਦੀ ਇਹਦੇ ਕੋਲ, ਜੇ ਕੋਈ ਗੱਲਬਾਤ ਹੋਇਆ ਕਰੂਗੀ ਤੁਹਾਡੇ ਕੋਲ ਕਰ ਲਿਆ ਕਰੂੰਗੀ ਮੈਂ।
ਤੈਨੂੰ ਦੱਸ ਕੇ ਨਹੀਂ ਗਈ ਕਿੱਧਰ ਗਈ ਐ?
ਨਾ ਮੰਮੀ, ਦੱਸ ਕੇ ਨਹੀਂ ਗਈ, ਮੈਂ ਤਾਂ
ਚੱਲ ਚਾਹ ਦੀ ਘੁੱਟ ਬਣਾ ਦੇ ਮੈਨੂੰ, ਆ ਜੂਗੀ ਕੋਈ ਨਹੀਂ।
ਚੱਲ ਬਣਾਉਣੀ,
ਹੁਣੇ ਤਾਂ ਜਿਹੜੇ ਕੌਲੇ ਕੱਛਣੇ ਆ ਉਹ ਤਾਂ ਕੱਛ ਕੇ ਹੀ ਆਊਗੀ।
ਕੀ ਕਰ ਸਕਦੇ ਆ ਮੈਂ।
ਅੱਛਾ, ਆਹ ਘਰ ਹੈਗਾ ਤੁਹਾਡਾ?
ਹਾਂਜੀ, ਆਹੀ ਘਰ ਆ ਜਾਓ।
ਨੇੜੇ ਹੀ ਆ ਹਨਾ?
ਹੋਰ ਮੈਂ ਤੁਹਾਨੂੰ ਤੇ ਕਿਹਾ ਤਾਂ ਸੀਗਾ ਵੀ ਪਿਛਲਾ ਹੀ ਘਰ ਹੈ ਆਪਣਾ।
ਹਾਂ, ਤੇ ਦੇਖ ਲੈ ਤੇਰੀ ਕੁੜੀ ਨੇ ਤਾਂ ਮੇਰੇ ਨਾਲ ਆੜੀ ਪਾ ਲਈ ਭੈਣੇ, ਚੜ ਗਈ ਗੋਦੀ।
ਇਹ ਤਾਂ ਆਈ ਆ ਬਸ, ਗੋਦੀ ਜਦੀ ਚੜ ਜਾਂਦੀ ਹੈ।
ਹਾਂ,
ਆ ਜਾਓ ਮੰਮੀ। ਹਾਂਜੀ, ਬਹਿ ਜਾਓ।
ਸਤਿ ਸ੍ਰੀ ਅਕਾਲ ਭੈਣੇ,
ਸਤਿ ਸ੍ਰੀ ਅਕਾਲ।
ਹੋਰ ਕਿਵੇਂ, ਠੀਕ ਆ? ਤੇਰੀ ਦੋਤੀ ਨੇ ਤਾਂ ਮੇਰੇ ਨਾਲ ਆੜੀ ਪਾ ਲਈ, ਹੁਣ ਤੂੰ ਪਤਾ ਨਹੀਂ ਮੇਰੇ ਨਾਲ ਆੜੀ ਪਾਵੇਂਗੀ ਪਤਾ ਨੀ ਨਾ।
ਲੈ ਦੱਸ
ਹਾਂਜੀ, ਉਹ ਮੇਰੀ ਭਾਬੀ ਹੈ। ਸਤਿ ਸ਼੍ਰੀ ਅਕਾਲ ਆਂਟੀ।
ਆ ਸਤਿ ਸ੍ਰੀ ਅਕਾਲ ਪੁੱਤ।
ਮੈਨੂੰ, ਕੌਣ ਹੈ?
ਇਹ ਉਹੀ ਗਵਾਂਢੀ, ਉਹ ਕਿਰਾਏ ਤੇ ਕਿਰਾਏ ਤੇ ਆਏ ਨੇ।
ਅੱਛਾ ਅੱਛਾ, ਜਿਹੜੇ ਕਿਰਾਏ ਤੇ ਆਏ ਆ।
ਹਾਂ,
ਅੱਛਾ
ਹਾਂ ਭੈਣੇ, ਅਸੀਂ ਇੱਥੇ ਆ ਮ, ਦੂਜੀ ਵੀ ਚ ਹੀ ਆ ਅਸੀਂ, ਨਾਲ ਹੀ ਤੁਹਾਡੇ ਆ ਇੱਕ ਘਰ ਹੀ ਸੰਨ ਹੈ ਤੇ ਅਸੀਂ ਕਿਰਾਏ ਤੇ ਲਿਆ ਘਰ ਇੱਥੇ।
ਅੱਛਾ ਅੱਛਾ, ਹੋਰ ਠੀਕ ਠਾਕ ਹੈ ਭੈਣੇ?
ਹਾਂ ਹਾਂ, ਵਧੀਆ ਭੈਣੇ, ਠੀਕ ਹੈ, ਤੁਸੀਂ ਦੱਸੋ ਕਿਵੇਂ?
ਠੀਕ ਹੈ, ਵਧੀਆ। ਬਸ
ਚਲ, ਮੈਨੂੰ ਤਾਂ ਇਹਦਾ ਸੁਭਾਅ ਬੜਾ ਵਧੀਆ ਲੱਗਿਆ ਕੁੜੀ ਦਾ। ਮੇਰੇ ਕੋਲੇ ਗਈ ਇਹ, ਮੈਂ ਤਾਂ ਹੁਣ ਮਿਲ ਗਈ ਜਦੋਂ, ਫਿਰ ਹੁਣ ਫਿਰ ਮੈਂ ਹਾਕ ਮਾਰ ਲਈ, ਮੈਂ ਕਿਹਾ ਆ ਜਾ ਦੋ ਮਿੰਟ ਗੱਲਾਂ ਕਰਦੇ।
ਉਧਰ ਗਈ ਸੀ ਇਹ?
ਹਾਂ
ਦੁਕਾਨ ਤੇ ਜਾ ਰਹੀ ਸੀ ਮੈਂ ਤਾਂ, ਦੁਕਾਨ ਤੋਂ ਆਈ ਸੀ, ਇਹਨਾਂ ਨੇ ਮੈਨੂੰ ਆਵਾਜ਼ ਮਾਰ ਲਈ।
ਹਾਂ, ਦੁਕਾਨ ਤੋਂ ਆਈ ਸੀ।
ਇੱਕ ਤਾਂ ਨਾ ਆਹ ਜਵਾਕੜੀ ਜਿਹੀ ਜਿਹੀ ਗਜਾਈ ਹੈ ਦੁਕਾਨ ਤੇ, ਇਹ ਨੀ ਸਾਰਾ ਦਿਨ ਦੁਕਾਨ ਬਿਨਾਂ ਸਾਹ ਲੈਂਦੀ ਗੀ।
ਜਵਾਕ ਤਾਂ ਐਂ ਕਰਦੇ ਨੇ ਭੈਣੇ, ਮੇਰਾ ਮੁੰਡਾ ਵੀ ਐਂ ਕਰਦਾ ਹੈਗਾ। ਹੁਣ ਤਾਂ ਗੱਲ ਕਰ ਗੱਭਰੂ ਹੋ ਰਿਹਾ ਮੁੰਡਾ, ਪੜਦਾ ਮੇਰਾ ਬਾਹਰੇ। ਇੱਥੇ ਤਾਂ ਅਸੀਂ ਦੋਨੇ ਜੀ ਆ।
ਅੱਛਾ, ਇੱਕੋ ਹੀ ਮੁੰਡਾ ਤੁਹਾਡੇ?
ਹਾਂ, ਇੱਕੋ ਹੀ ਮੁੰਡਾ ਹੈਗਾ।
ਭਾਬੀ ਬੈਠੀ ਗਿਆ, ਚਾਹ ਬਣਾ ਦੇ ਆਂਟੀ ਲਈ।
ਅੱਛਾ,
ਲਿਆਉਣੀ ਆ ਮੈਂ ਚਾਹ।
ਬਣਾ ਲਾ ਪੁੱਤ,
ਚਲ ਆਇਆ ਪੁੱਤ।
ਚਾਹ ਤਾਂ ਮੈਂ ਪੀਣੀ ਨਹੀਂ,
ਨਾ ਨਾ, ਪੀ ਕੇ ਜਾਇਆ, ਇਹਦਾ ਫਿਰ ਸਿਰ ਬਾਹਦਾ ਜਾਨੂੰ। ਚਲ ਆਇਆ ਚੱਲੀਏ।
ਨਮਾ ਲਾ, ਮੈਂ ਤਾਂ ਕਹਿੰਦੀ ਹਾਂ
ਬਾਦੇ ਆਖੇ।
ਹੋਰ ਐਂ ਸੋਚਦੀ, ਐਂ ਫਿਰੀ ਜਾਂਦੀ ਆ।
ਦੁਬਾਰੇ ਇਹਨੂੰ।
ਆਇਆ ਪੁੱਤ, ਨਵਾ ਲਾ, ਤੁਸੀਂ ਗੱਲਾਂ ਮਾਰੋ, ਫਿਰ ਮੈਂ ਆਉਂਦੀ।
ਹੋਰ ਕੋਈ ਨੀ ਕੋਈ ਨੀ।
ਠੀਕ ਹੈ।
ਲੈ ਮੈਂ ਡੀਕੀ ਜਾਂਦੀ ਹਾਂ, ਮੈਂ ਆਖਿਆ ਪਤਾ ਨੀ ਕਿੱਧਰ ਨੂੰ ਵਗ ਗਈ, ਤਾਂ ਤੁਹਾਡੇ ਘਰੇ ਬਹਿ ਗਈ ਜਾ ਕੇ। ਹੈ
ਹਾਂ ਭੈਣੇ, ਤਾਂ ਮੇਰੇ ਕੋਲੇ ਬੈਠੀ ਸੀ ਤੇ ਫਿਰ ਮੈਂ ਬਿਠਾ ਲਈ ਸੀ, ਹਾਕ ਮਾਰ ਲਈ ਸੀ, ਮੈਂ ਬਾਹਰ 'ਚ ਹੀ ਖੜੀ ਸੀ, ਮੈਂ ਕਿਹਾ ਚੱਲ ਆ ਜਾ ਮਨੂ।
ਅੱਛਾ,
ਤੇ ਫਿਰ ਵਿਚਾਰੀ ਉਹੀ ਗੱਲ ਹੈ ਭੈਣੇ, ਕਿੱਡੀ ਮਾੜੀ ਗੱਲ ਹੋਈ ਇਹਦੇ ਨਾਲ ਹਨਾ, ਵਿਧਵਾ ਹੋ ਗਈ ਵਿਚਾਰੀ।
ਹੋਰ ਬਸ ਭੈਣੇ, ਕਰਮਾਂ ਦੇ ਕੜਛੇ ਆ।
ਹੋਰ ਕੀ ਉਮਰ ਹੈ ਲੈ ਹਨਾ ਜਵਾਕੜੀ।
ਹਾਂ, ਇਸੇ ਦਾ ਤਾਂ ਦੁੱਖ ਹੈ ਮੈਨੂੰ, ਹੁਣ ਹੋਰ ਦੱਸ ਕਾਹਦਾ ਹੈਗਾ।
ਹੋਰ ਤੇ ਭੈਣੇ ਫਿਰ ਤੁਸੀਂ ਕੋਈ ਉਹ ਨਹੀਂ ਕਰਿਆ ਐ ਵੀ ਚੱਲ ਪੱਗ ਪੁੱਗ ਦੇਣ ਦਾ, ਜਾਂ ਕੋਈ ਰਿਸ਼ਤੇਦਾਰ 'ਚ ਸੌ ਮੁੰਡਾ ਹੁੰਦਾ ਹੈ।
ਹਾਂ, ਨਾ ਤਾਂ ਭੈਣੇ ਉਹਨਾਂ ਨੇ ਕੰਨਾ ਲਾਇਆ ਕੋਈ, ਨਾ ਹੀ ਤੈਨੂੰ ਸੱਚੀ ਗੱਲ ਦੱਸਾਂ ਇਹ ਰਹਿ ਕੇ ਰਾਜੀ ਸੀ ਉੱਥੇ।
ਹੂੰ।
ਕਲੇਸ਼ ਵਾਲਾ ਸੀ ਇਹਨਾਂ ਦੇ ਘਰੇ ਪਹਿਲਾਂ ਹੀ, ਜੇਠ ਜਠਾਣੀ ਵਾਲਾ ਕੁੱਟ ਕਟਹਿਰਾ ਕਰਦੇ ਸੀ।
ਹਾਂ, ਫੇਰ ਉਹ ਭੈਣੇ ਉਹੀ ਗੱਲ ਹੈ, ਮੂੰਹ ਛੋਟਾ ਗੱਲ ਵੱਡੀ।
ਹਾਂ,
ਭੈਣ ਬਣ ਕੇ ਗੁੱਸਾ ਤਾਂ ਮੰਨੀ ਨਾ, ਮੈਂ ਤੈਨੂੰ ਪਹਿਲੀ ਵਾਰ ਮਿਲੀ ਆ ਹਨਾ। ਤੇ ਉਹ ਜਿਵੇਂ ਤੇਰੀ ਕੁੜੀ ਐ ਬਾਹਰ ਅੰਦਰ ਜਾਂਦੀ ਫਿਰਦੀ ਰਹਿੰਦੀ ਹੈ ਨਾ ਗਲੀਆਂ 'ਚ, ਵੀ ਐ ਮੈਨੂੰ ਵਧੀਆ ਹੀ ਨਹੀਂ ਲੱਗਦੀ। ਆਪਾਂ ਕਬੀਲਦਾਰ ਨਾ ਜਰਦੇ ਨਹੀਂ ਹੁੰਦੇ ਜਵਾਕਾਂ ਨੂੰ ਬਾਹਰ ਘੱਟ ਜਾਣ ਦਿਆ ਕਰ, ਸੁੱਖ ਨਾਲ ਮਟਿਆਰ ਹੈਗੀ।
ਬਹੁਤ ਕਹਿਣੀ ਆ ਭੈਣੇ ਮੈਂ, ਪਰ ਇਹ ਗੱਲ ਮੰਨਦੀ ਨਹੀਂ। ਤੂੰ ਤਾਂ ਇਹ ਗੱਲ ਸਮਝਦੀ ਆ ਨਾ, ਪਰ ਲੋਕ ਨਹੀਂ ਸਮਝਦੇ, ਲੋਕ ਤਾਂ ਗੱਲਾਂ ਹੀ ਬਣਾਉਂਦੇ ਆ।
ਹਾਂ, ਹੋਰ ਅਮ, ਗੱਲਾਂ ਵੀ ਭੈਣੇ ਮੈਂ ਤੈਨੂੰ ਦੱਸਾਂ, ਆਹ ਤੁਹਾਡੇ ਇੱਥੇ ਅਮ, ਘਰ ਨਹੀਂ ਹੈਗਾ ਮਹਿਰਿਆਂ ਦਾ, ਤੇ ਉਹ ਉਹਨਾਂ ਦੀ ਬੁੜੀ ਦੱਸਦੀ ਸੀ, ਤੇ ਚਲ ਮੇਰਾ ਤਾਂ ਨਾਂ ਨਾ ਲਈ, ਉੱਥੇ ਤਾਂ ਕਾਮਲੀ ਤੋਂ ਨਾਂ ਨਿਕਲ ਗਿਆ ਵੀ ਉਹਨਾਂ ਦੀ ਬੁੜੀ।
ਹਾਂ,
ਭੈਣ ਬਣ ਕੇ ਤੈਨੂੰ ਸਹੁੰ ਲੱਗੇ। ਚੰਗਾ।
ਨਾ ਭੈਣੇ, ਮੈਂ ਕਿਹਦਾ ਨਾਂ ਲਊਂਗੀ, ਮੈਨੂੰ ਪਤਾ ਹੀ ਆ। ਬਸ ਤੂੰ ਦੱਸ ਤਾ, ਮੈਂ ਸੁਣ ਲਿਆ।
ਹੋਰ ਦੇਖੀ, ਮੈਂ ਤਾਂ ਜਾਣੀ ਸੁਣ ਕੇ ਜੇ ਹੈਰਾਨ ਰਹਿ ਗਈ। ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਜੇ ਇਹ ਕਰਾਉਂਦੀ ਆ ਚਾਹੇ ਨਾ ਕਰਾਉਂਦੀ, ਤੂੰ ਧੱਕੇ ਨਾਲ ਵਿਆਹ ਕੇ ਤੋਰ ਦੇ ਭੈਣੇ, ਕੱਲ੍ਹ ਨੂੰ ਕੋਈ ਗੱਲਬਾਤ ਜੀ ਹੋ ਗਈ ਨਾ, ਤੈਨੂੰ ਨਾ ਦਾਗ ਲੱਗ ਜੂਗਾ।
ਮੇਰੇ ਭੈਣੇ ਕੋਈ ਸਾਰੇ ਦੀ ਗੱਲ ਨਹੀਂ, ਮੇਰੀ ਗੱਲ ਇਹ ਮੰਨਦੀ ਨਹੀਂ। ਤੂੰ ਕਹਿ ਕੇ ਦੇਖ ਲੈ, ਕੀ ਹੈ ਤੇਰੇ ਆਖੇ ਹੀ ਲੱਗ ਜੇ।
ਹਾਂ, ਮੈਂ ਦੇਖੂੰਗੀ ਇਹਦੇ ਕੋਲ ਗੱਲ ਚਲਾ ਕੇ। ਨਾਲੇ ਨਾ ਆਹ ਮੈਂ ਚਲਾਈ ਵੀ ਸੀ ਮਾੜੀ ਜੀ, ਚੱਲ ਉਦੋਂ ਮੇਰੇ ਘਰ ਵਾਲਾ ਬੈਠਾ ਸੀ ਕੋਲ, ਫਿਰ ਮੈਂ ਬਾਹਲੀ ਗੱਲ ਜੀ ਕਰੀ ਨਹੀਂ, ਮੈਂ ਕਿਹਾ ਵੀ ਚੱਲ ਭੈੜਾ ਜਿਹਾ ਲੱਗਦਾ ਹੈ ਨਾ ਵੀ ਉਹ ਪਹਿਲੀ ਵਾਰ ਮਿਲਿਆ।
ਹੂੰ। ਹਾਂ ਹਾਂ।
ਤੇ ਮੈਂ ਦੇਖਦੀ ਆ ਇਹਨੂੰ, ਜੇ ਮੈਂ ਆਪਦੇ ਪਿੰਡ ਆਪਦੇ ਸਹੁਰੇ ਕਰਵਾ ਦਿਆਂ।
ਕੋਈ ਨਾ, ਬਸ ਪਰਿਵਾਰ ਵਧੀਆ ਹੋਵੇ। ਦੇਖ ਆਪਾਂ ਨੂੰ ਨਾ ਕੋਈ ਆਏ ਨਹੀਂ ਵੀ ਬਾਹਲਾ ਤਕੜਾ ਭਾਲਣਾ ਆਪਾਂ।
ਹਾਂ,
ਅੱਗੇ ਤਕੜਾ ਹੀ ਸੀ, ਅੱਗੇ ਕਿਹੜਾ ਪੂਰੀਆਂ ਪੈ ਗਈਆਂ ਹੈਂ।
ਪੂਰੀਆਂ ਪੈ ਗਈਆਂ। ਹੁਣ ਸੁੱਖ ਨਾਲ ਕਹਿੰਦੀ ਹੈ ਵੀ ਮੇਰੇ ਕੋਲੇ ਅੱਠ ਕਿੱਲੇ ਵਾਹਣ ਦੇ ਆ।
ਹਾਂ, ਬਾਣ ਤਾਂ ਹੈਗਾ ਗਾ।
ਕੋਠੀ ਵੀ ਕਹਿੰਦੀ ਆ, ਕਹਿੰਦੀ ਪਤਾ ਨਹੀਂ ਤੀਹ ਲੱਖ ਪੈਂਤੀ ਲੱਖ ਦੀ ਕੋਠੀ ਆ ਕਹਿੰਦੀ।
ਹਾਂ ਨਾ, ਸੋਹਣੀ ਆ ਕੋਠੀ ਵੀ ਹੈਗੀ ਆ।
ਹਾਂ, ਕਹਿੰਦੀ ਕਹਿੰਦੀ ਦੂਰੀ ਸੱਤੀ ਹੋਈ ਆ, ਤੇ ਕਹਿੰਦੀ ਬਹੁਤ ਵਧੀਆ।
ਹਾਂ।
ਮੇਰੇ ਨਾਲ ਆਉਂਦੀ ਨੇ ਵੀ ਬਹੁਤ ਗੱਲਾਂ ਕੀਤੀਆਂ ਗਲੀ 'ਚ।
ਹੂੰ।
ਤੇ ਕਹਿੰਦੀ ਪੈਸਾ ਪੂਸਾ ਤਾਂ ਆਂਟੀ ਮੇਰੇ ਕੋਲ ਬਾਹਲਾ ਹੈਗਾ, ਕਹਿੰਦੀ ਪੱਚੀ ਤੋਲੇ ਤਾਂ ਸੋਨੇ ਦੇ ਹੀ ਪਏ ਨੇ ਮੇਰੇ ਕੋਲ। ਤੇ ਇਹਨੂੰ ਕਹ ਕਮਲੀਏ ਐ ਨਾ ਦੱਸਿਆ ਕਰ, ਚੱਲ ਮੇਰੇ ਕੋਲ ਤਾਂ ਦੱਸਤਾ ਹਨਾ, ਮੈਂ ਤਾਂ ਪੁੱਤ ਧੀਆਂ ਵਾਲੀ ਆ ਭਾਈ, ਉਹੀ ਗੱਲ ਹੈਗੀ, ਮੈਂ ਤਾਂ ਨਹੀਂ ਐ ਗਾਹਾਂ ਕਿਸੇ ਕੋਲੇ ਗੱਲ ਕਰਦੀ ਭੈਣੇ, ਵੀ ਇਹ ਤੇਰੀ ਕੁੜੀ ਭੋਲੀ, ਇਹ ਸਾਰਾ ਕੁਝ ਦੇਖ ਲੈ ਮਿੰਟ 'ਚ ਹੀ ਮੈਨੂੰ ਦੱਸਤਾ ਹਨਾ।
ਇਹਦੇ ਢਿੱਡ 'ਚ ਪਾਲਾ ਹੈ ਨਹੀਂ, ਚਲਾਕ ਹੈ ਨਹੀਂ।
ਹੈ ਹੀ ਨਹੀਂ,
ਜੇ ਚਲਾਕ ਹੁੰਦੀ ਤਾਂ ਫਿਰ ਕਾਹਦੀਆਂ ਗੱਲਾਂ ਸੀ।
ਕਾਹਦੀਆਂ ਗੱਲਾਂ ਸੀ।
ਹਾਂ।
ਤੇ ਵੀ ਤੂੰ ਨਾ ਇਹਦਾ ਜਿਵੇਂ ਵੀ ਹੁੰਦਾ ਇਹਦਾ ਕਰ ਦੇ, ਲੈ ਵਧੀਆ ਟਿਕਾਣਾ ਕਰਾ ਦੂੰਗੀ ਮੈਂ, ਕਰਾ ਦਿੰਦੀ ਆ ਰਿਸ਼ਤਾ।
ਕੋਈ ਨਹੀਂ, ਤੂੰ ਵੇਖ ਲਾ, ਪਰ ਆਏਂ ਆ ਵੀ ਮੁੰਡਾ ਗਰੀਬ ਹੀ ਹੋਵੇ ਭਾਵੇਂ, ਪਰ ਆਪਣੇ ਨਾਲ ਨਿਭਣ ਵਾਲਾ ਹੋਵੇ। ਠੀਕ ਹੈ ਨਾ?
ਹਾਂ ਨਾ ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ।
ਹਾਂ, ਤਕੜੇ ਨਾਲ ਤਾਂ ਮੱਥਾ ਅਸੀਂ ਹੁਣ ਲਾਉਂਦੇ ਨਹੀਂ।
ਹਾਂ, ਮੈਂ ਤਕੜੇ ਨੇ ਤਾਂ ਭੈਣੇ ਜਦੋਂ ਇਹਦੇ ਕੋਲ ਸਾਰਾ ਕੁਝ ਹੈਗਾ, ਤੈਂ ਤਕੜਾ ਭਾਲ ਕੇ ਕੀ ਕਰਨਾ ਹੈਗਾ।
ਹਾਂ, ਸਹੀ ਗੱਲ ਹੈ। ਨਾਲੇ ਭਾਈ ਇਹ ਮੇਰੀ ਧੀ 'ਚ ਵੀ ਖੋਟ ਹੈ, ਇਹ ਵੀ ਨਹੀਂ ਕਰਦੀ ਘਰ ਦਾ ਕੰਮ, ਤੈਨੂੰ ਐਵੇਂ ਆਖਾਂ।
ਭੈਣੇ ਕੰਮ ਤਾਂ ਸਰ ਜੂਗਾ, ਸੂਲ ਸਹੀ ਹੋਣ। ਤੂੰ ਨਾ ਉਹੀ ਗੱਲ ਹੈ, ਗੁੱਸਾ ਨਾ ਮੰਨੀ ਮੇਰੀ ਗੱਲ ਦਾ, ਤੇਰੀ ਕੁੜੀ ਸਹੀ ਨਹੀਂ ਹੈਗੀ।
ਬਸ ਤੈਨੂੰ ਪਤਾ ਹੀ ਹੈ ਨਾ, ਬਸ ਉਹੋ ਜਿਹੀ ਥਾਂ ਦੇਖ ਕੇ ਕਰਾ ਦੇ ਜਿੱਥੇ ਬਸ ਇਹਦੀ ਗੱਲ ਤੇ ਪਰਦਾ ਪੈ ਜੇ। ਠੀਕ ਹੈ ਨਾ?
ਠੀਕ ਹੈ, ਹਾਂ। ਤੇ ਨਾਲੇ ਨਾ ਕੋਈ ਨਾ ਤੂੰ ਫਿਰ ਮੇਰੇ ਘਰੇ ਆ ਜਾ ਕਰਾ, ਨਾਲ ਦਾ ਘਰ ਇੱਥੇ ਹੀ ਹੈਗਾ, ਤੇ ਗੇੜਾ ਮਾਰਿਆ ਕਰ, ਆ ਜਾ ਕਰ।
ਹਾਂ, ਘਰ ਦਾ ਤਾਂ ਮੈਨੂੰ ਪਤਾ ਹੈਗਾ। ਹਾਂ, ਕੋਈ ਨਹੀਂ, ਆ ਜਾਊਂਗੀ।
ਹੋਰ ਚਲ ਆਈਂ ਲਿਹਾਜ਼ ਪੈਂਦੀ ਹੁੰਦੀ ਆ ਹਨਾ।
ਹਾਂ, ਮੈਨੂੰ ਆਏ ਸੀ ਨਾ ਵੀ ਹੁਣ ਨਵੇਂ ਨਵੇਂ ਤੁਸੀਂ ਆਏ ਹੋ ਹਨਾ, ਤੇ ਵੀ ਕੇਰਾਂ ਜਿਹਾ ਔਖਾ ਜਿਹਾ ਲੱਗਦਾ ਜਾਣਾ ਆਉਣਾ।
ਹਾਂ ਹਾਂ ਲੱਗਦਾ। ਤੇ ਫਿਰ ਭੈਣੇ ਜੇ ਆਪਾਂ ਰਿਸ਼ਤਾ ਕਰਿਆ, ਕੁੜੀ ਵੀ ਤੁਸੀਂ ਰੱਖੋਗੇ ਕਿ ਨਾਲ ਹੀ ਤੋਰੋਗੇ?
ਹਾਂ। ਕੁੜੀ ਭੈਣੇ ਮੈਂ ਕਿੱਥੋਂ ਪਾਲ ਲੂੰਗੀ, ਅਸੀਂ ਤਾਂ ਆਪ ਟਾਈਮ ਪਾਸ ਮਸਾਂ ਕਰਦੇ ਹਾਂ।
ਹੂੰ।
ਕੁੜੀ ਤਾਂ ਇਹਦੇ ਨਾਲ ਹੀ ਤੋਰਾਂਗੇ।
ਹਾਂ ਚੱਲ ਕੋਈ ਨਾ, ਊਂ ਹਜੇ ਤਾਂ ਦੇਖ ਮੇਰੀ ਨਿਗਾਹ 'ਚ ਕੋਈ ਹੈ ਨਹੀਂਗਾ, ਮੈਂ ਅਹ, ਕਰੂੰਗੀ ਗੱਲ ਇਹਦੇ ਅੰਕਲ ਨਾਲ।
ਕੋਈ ਨਹੀਂ ਕੋਈ ਨਹੀਂ, ਦੇਖ ਲਓ ਕੋਈ।
ਹਾਂ, ਤੇ ਜੇ ਉਹਨੇ ਕਹਿ ਤਾ ਵੀ ਆਪਾਂ ਕਰਾ ਦਿੰਨੇ ਆ, ਥੋੜਾ ਜਿਹਾ ਸੁਭਾਅ ਉਹਦਾ ਅੜਬ ਜਿਹਾ ਭੈਣੇ, ਲੋਕਾਂ ਦਾ ਦੇਖਣ ਨੂੰ ਲੱਗਦਾ ਨਰਮ, ਰੁੜ ਜਾਣਾ ਬੜਾ ਮਾੜਾ ਹੈਗਾ।
ਅੱਛਾ।
ਮੇਰੇ ਨਾਲ ਤਾਂ ਲੜਾਈ ਵਾਲੀ ਰਹਿੰਦੀ ਉਹਦੀ, ਬਸ ਊਂ ਅਗਲੇ ਦੂਜੇ ਸਾਹਮਣੇ ਤਾਂ ਚੰਗਾ ਬਣ ਜਾਂਦਾ ਹੈ।
ਚੱਲ ਕੋਈ ਨਹੀਂ। ਹਾਂ।
ਤੇ ਫਿਰ ਬਸ ਉਹੀ ਗੱਲ, ਟਾਈਮ ਪਾਸ ਕਰਨੇ ਪੈਂਦੇ ਆ, ਤੂੰ ਆਪ ਸਿਆਣੀ ਹੈ।
ਨਹੀਂ ਚੱਲ ਘਰੇ ਤਾਂ ਚੱਲ ਜਾਂਦਾ ਗਾ, ਮਾੜਾ ਬੰਦਾ ਬਾਹਰ ਬੰਦੇ ਦੀ ਸਿਆਣਪ ਹੋਏ।
ਹਾਂ ਹਾਂ, ਨਾ ਬਾਹਰੇ ਤਾਂ ਕਾਹਨੂੰ ਕਿਸੇ ਨਾਲ ਲੜਦਾ, ਬਾਹਰੇ ਨਹੀਂ ਕਿਸੇ ਨਾਲ ਬੋਲਦਾ, ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ ਭੈਣੇ, ਬਸ ਊਈਂ ਕਲੇਸੀ ਜ਼ਿਆਦੇ ਆ।
ਹਾਂ ਬਸ ਫਿਰ। ਅੱਛਾ, ਤੇ ਤੁਸੀਂ ਫਿਰ ਆਪਦੇ ਪਿੰਡੋਂ ਕਾਹਤੋਂ ਆ ਗਏ?
ਹਾਂ। ਅਹ ਪਿੰਡ ਭੈਣੇ ਸਾਡਾ ਨਾ ਉੱਥੇ ਥੋੜਾ ਜਿਹਾ ਇਹ ਤਾਂ ਕੰਮ ਦਾ ਕਰਕੇ ਫਿਰ ਮੁੰਡਾ ਪੜ੍ਹਦਾ ਸੀਗਾ ਤੇ ਇਹ ਕੰਮ ਤੇ ਲੱਗਿਆ ਸੀ ਆਪ, ਫਿਰ ਹੁਣ ਇਹ ਕੰਮ ਕੁੰਮ ਜਿਹਾ ਛੱਡ ਗਿਆ ਤੇ ਫਿਰ ਅਸੀਂ ਆਖਿਆ ਵੀ ਚੱਲ ਹੁਣ ਉੱਥੇ ਹਜੇ ਜਗ੍ਹਾ ਬਣਾਉਣ ਵਾਲੀ ਆ, ਉਹ ਢਹੀ ਜੀ ਪਈ ਆ।
ਹੂੰ ਹੂੰ। ਅੱਛਾ ਅੱਛਾ।
ਹਾਂ, ਫਿਰ ਅਸੀਂ ਆਖਿਆ ਵੀ ਚੱਲ ਇੰਨੇ ਸਾਲ ਕਿੱਥੇ ਕਿਰਾਏ ਤੇ ਰਹਿ ਲੈਂਦੇ ਹਾਂ।
ਹਾਂ ਚੱਲ ਕੋਈ ਨਹੀਂ, ਕੋਈ ਨਹੀਂ, ਬਸ ਤੁਸੀਂ ਦੇਖ ਲਓ, ਆਪਾਂ ਤਾਂ ਦੇਖ ਕੇ ਭਾਈ ਕਰ ਦਿਆਂਗੇ, ਭਮਾਲੀਆਂ ਦੇ ਦਿਆਂਗੇ ਹਨਾ।
ਹਾਂ ਠੀਕ ਹੈ।
ਹਾਂ ਚੱਲ ਚੰਗਾ ਫਿਰ ਭੈਣੇ, ਮੈਂ ਆ ਜਾਊਂਗੀ ਉਧਰ।
ਹਾਂ ਤੂੰ ਆ ਜਾ।
ਕੁੜੀਏ ਚਾਹ ਲੈ ਕੇ ਆ ਨੀ।
ਮੈਂ ਤਾਂ ਕਹਿੰਦੀ ਚਾਹ ਨੂੰ ਕੀ।
ਨੀ ਮੈਨੂੰ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ ਆ।
ਮੈਨੂੰ ਆਂਟੀ ਨੇ ਤੇਰੀ ਨੇ ਦੱਸਿਆ ਸੀਗਾ ਤੇਰੇ ਨਾਲ ਬਹੁਤ ਮਾੜਾ ਹੋਇਆ।
ਬਸ ਜਿਹੜਾ ਹੁਣ ਕਿਸਮਤ 'ਚ ਹੁੰਦਾ ਉਹ ਤਾਂ ਹੋਣਾ ਹੀ ਹੈ।
ਚੱਲ ਰੱਬ ਨੇ ਮਾੜਾ ਹੀ ਕਰਿਆ ਊਂ ਤੇਰੇ ਨਾਲ।
ਹੂੰ।
ਬਾਕੀ ਊਂ ਤੇਰੇ ਘਰ ਦੇ ਸਹੀ ਰਹਿੰਦੇ ਤੇਰੇ ਨਾਲ?
ਜੇ ਅੰਕਲ ਘਰ ਦੇ ਸਹੀ ਰਹਿੰਦੇ ਤਾਂ ਕਾਹਦੇ ਦੁੱਖ ਸੀਗੇ? ਉਹ ਤਾਂ ਆਪ ਉਹੀ ਕੁਛ ਕਰਦੇ ਨੇ, ਜਿਹੋ ਜਿਹਾ ਕੁਛ ਉੱਥੇ ਹੁੰਦਾ ਸੀ ਉਹੋ ਜਿਹਾ ਕੁਛ ਹੀ ਇੱਥੇ ਹੁੰਦਾ। ਇਹ ਕਿਹੜਾ ਮੈਨੂੰ ਜੀਣ ਦਿੰਦੇ ਨੇ। ਊਂ ਵੀ ਤੁਹਾਨੂੰ ਪਤਾ ਜਦੋਂ ਘਰ 'ਚ ਭਰਜਾਈਆਂ ਆ ਜਾਣ ਫਿਰ ਕਾਹਨੂੰ ਕੋਈ ਵੱਸਦਾ।
ਨਹੀਂ ਮਾੜੀ ਗੱਲ ਆ, ਇੱਕ ਤਾਂ ਤੈਨੂੰ ਦੁੱਖਾਂ ਦੀ ਮਾਰੀ ਆ, ਉੱਤੋਂ ਇਹ ਦੁੱਖ ਦਿੰਦੇ ਆ।
ਹੋਰ ਕੀ ਅੰਕਲ ਜੀ, ਚਲ ਆਏਂ ਆ, ਮੈਂ ਆਂਟੀ ਕੋਲੇ ਆਉਂਦੀ ਆ, ਮੇਰਾ ਜੀਅ ਲੱਗ ਜਾਂਦਾ ਆਂਟੀ ਨਾਲ ਵਧੀਆ।
ਚੱਲ ਕੋਈ ਨਹੀਂ, ਆਂਟੀ ਕੋਲੇ ਵੀ ਆ ਜਾਇਆ ਕਰੋ। ਬਾਕੀ ਮੈਂ ਵਿਹਲਾ ਹੀ ਹੁੰਦਾ, ਜੇ ਕੋਈ ਕੰਮ ਕੁੰਮ ਹੋਵੇ ਮੈਨੂੰ ਦੱਸ ਦਿਆ ਕਰੋ। ਹੈਂ?
ਕੋਈ ਗੱਲ ਨਹੀਂ ਅੰਕਲ ਜੀ, ਦੱਸ ਦਿਆ ਕਰੂੰਗੀ।
ਮੈਨੂੰ ਅੰਕਲ ਨਾ ਕਿਹਾ ਕਰ ਤੂੰ।
ਹੈਂ, ਫਿਰ ਕੀ ਕਿਹਾ ਕਰਾਂ?
ਚੱਲ ਕੋਈ ਨਹੀਂ, ਉਹ ਤਾਂ ਤੈਨੂੰ ਮੈਂ ਦੱਸ ਦੂੰਗਾ ਬਾਅਦ 'ਚ।
ਪਰ ਤੁਸੀਂ ਤਾਂ ਮੇਰੇ ਅੰਕਲ ਲੱਗੇ ਨਾ।
ਅੰਕਲ ਐਂ ਤੇਰੀ ਆਂਟੀ ਦੀ ਤਾਂ ਜ਼ਰੂਰ ਉਮਰ ਵੱਡੀ ਹੈ, ਮੈਂ ਹਜੇ ਕਿੱਥੇ, ਮੈਂ ਤੀਹ ਸਾਲ ਦੀ ਉਮਰ ਹੈ ਮੇਰੀ।
ਤੀਹ ਸਾਲ ਦੀ ਉਮਰ ਆ ਤੁਹਾਡੀ?
ਅਤੇ ਤੈਨੂੰ ਲੱਗਦਾ ਨਹੀਂ ਹੁਣ ਅਤੇ ਤੂੰ ਆਂਟੀ ਦੇ ਕਿੱਥੇ, ਉਹ ਤਾਂ ਬਸ ਮੇਰੇ ਨਾਲ।
ਫਿਰ ਆਂਟੀ ਉੱਦਣ ਕਹਿੰਦੀ ਸੀ ਮੁੰਡਾ ਤਾਂ ਤੁਹਾਡਾ ਪੱਚੀ ਛੱਬੀ ਸਾਲ ਦਾ ਤੇ ਤੁਸੀਂ ਤੀਹ ਸਾਲ ਦੇ।
ਇਹ ਬਾਹਲੀ ਵੱਡੀ ਸਟੋਰੀ ਹੈ, ਤੈਨੂੰ ਕਿਤੇ ਫੇਰ ਦੱਸਾਂਗੇ।
ਠੀਕ ਹੈ, ਠੀਕ ਹੈ ਅੰਕਲ ਜੀ।
ਕਦੋਂ ਵੀ ਤੈਨੂੰ ਲੋੜ ਪਵੇ ਹੈਂ, ਮੈਨੂੰ ਕਦੋਂ ਫੋਨ ਕਰ ਲਈ ਹੈਂ। ਬਾਕੀ ਹੁਣ ਤੇਰੇ ਕੋਲ ਕਾਸੇ ਦੀ ਘਾਟ ਤਾਂ ਹੈ ਨਹੀਂ ਗੀ, ਫੇਰ ਵੀ ਜਦੋਂ ਤੈਨੂੰ ਜ਼ਰੂਰਤ ਪਈ ਹੈਂ ਮੈਨੂੰ ਯਾਦ ਕਰੀ ਹੈਂ। ਬਾਕੀ ਇਹ ਗੱਲ ਆਵਦੀ ਆਂਟੀ ਨੂੰ ਨਾ ਕਦੀ ਦੱਸੀ ਕਦੇ, ਉਹ ਬਹੁਤ ਭੈੜੀ ਹੈ, ਉਹਦਾ ਉੱਤੋਂ ਹੀ ਮਿੱਠੀ ਲੱਗਦੀ ਹੈ ਉਹ, ਉਹ ਤਾਂ ਮੈਂ ਪਤਾ ਕਿਵੇਂ ਕੱਟਦਾ ਉਹਦੇ ਨਾਲ ਹੈਂ।
ਨਾ ਨਾ, ਮੈਂ ਕਾਹਨੂੰ ਦੱਸੂੰਗੀ। ਠੀਕ ਹੈ, ਨਹੀਂ ਕਹਿੰਦੀ।
ਠੀਕ ਹੈ।
ਹੂੰ। ਬੰਦਾ ਬੜਾ ਅਜੀਬ ਲੱਗਿਆ ਮੈਨੂੰ, ਪਰ ਇਹਨੇ ਮੈਨੂੰ ਐਂ ਕਿਉਂ ਕਿਹਾ ਵੀ ਮੈਨੂੰ ਅੰਕਲ ਨਾ ਕਹਿ? ਕਿਤੇ ਜਿਹੜਾ ਕੁਛ ਮੈਂ ਸੋਚਦੀ ਪਈ ਆ ਨਾ, ਇਹ ਵੀ ਸ਼ਾਇਦ ਉਹੀ ਸੋਚੀ ਜਾਂਦਾ। ਚੱਲ ਕੋਈ ਨਹੀਂ, ਮੈਨੂੰ ਕੀ ਮਾੜਾ, ਮੈਨੂੰ ਆਉਣ ਜਾਣ ਨੂੰ ਸੌਖਾ, ਨਾਲੇ ਊਂ ਵੀ ਗਾਹਾਂ ਮੈਂ ਕੱਪੜਿਆਂ ਦੀ ਦੁਕਾਨ ਕਰਨੀ ਆ, ਮੇਰੇ ਨਾਲ ਘਰੋਂ ਤਾਂ ਕੋਈ ਤੁਰਦਾ ਨਹੀਂ ਹੈਗਾ, ਘੱਟੋ ਘੱਟ ਆਪਣੇ ਪੈਰਾਂ 'ਤੇ ਤਾਂ ਖੜੀ ਹੋ ਜੂੰਗੀ। ਆਹ ਦੁਕਾਨ ਦਾ ਸਮਾਨ ਸਮੂਨ ਲਿਆਉਣ ਨੂੰ ਮੈਨੂੰ ਕੋਈ ਤਾਂ ਚਾਹੀਦਾ ਸੀ। ਚੱਲ ਕੋਈ ਨਹੀਂ, ਇਹਨੂੰ ਪਰਖ ਕੇ ਦੇਖੂੰਗੀ ਪਰਤਿਆ ਕੇ, ਨਾਲ ਖੜਨ ਵਾਲਾ ਹੈਗਾ ਕਿ ਨਾ, ਊਈਂ ਜਬਲੀਆਂ ਮਾਰਦਾ।
ਮੈਂ ਯਾਰ ਕਿੱਦਾਂ ਕੰਮ ਜਾਇਆ ਵਾ।
ਗੱਲ ਸੁਣ ਲਓ ਪਹਿਲਾਂ ਮੇਰੀ, ਮੈਂ ਥੋੜ੍ਹਾ ਸਮਾਨ ਲੈ ਕੇ ਆਉਣਾ, ਪਹਿਲਾਂ ਮੈਨੂੰ ਉਹ ਦਵਾ ਕੇ ਲਿਆਓ ਤੁਸੀਂ।
ਹਾਂ। ਉਹ ਯਾਰ ਮੈਂ ਉਹਦੇ ਨਾਲ ਕਹਿੰਦਾ ਜ਼ਰੂਰੀ ਜਾਣਾ ਸੀਗਾ।
ਡੇਲੀ ਤੁਸੀਂ ਲਾਰਾ ਲਾ ਦਿੰਦੇ ਹੋ, ਮੈਂ ਕਿਹਨੂੰ ਕਹਾਂ, ਮੈਨੂੰ ਨਹੀਂ ਪਤਾ, ਮੈਨੂੰ ਸਮਾਨ ਦਵਾ ਕੇ ਲਿਆਓ, ਮੇਰਾ ਸਰਦਾ ਨਹੀਂ ਹੈਗਾ, ਜ਼ਰੂਰੀ ਆ ਸਮਾਨ ਸਾਰਾ।
ਕੀ ਕੁਛ ਚਾਹੀਦਾ ਹੁਣ?
ਸਾਰਾ ਕੁਛ ਚਾਹੀਦਾ ਮੈਨੂੰ, ਮੇਕਅਪ ਦਾ ਸਾਰਾ ਮੁੱਕਿਆ ਪਿਆ, ਨਾਲੇ ਇੱਕ ਦੋ ਸੂਟ ਵੀ ਦਵਾ ਦਿਓ ਮੈਨੂੰ, ਸੂਟ ਹੀ ਹੈ ਨਹੀਂ ਮੇਰੇ ਕੋਲ ਪਾਉਣ ਵਾਸਤੇ।
ਚੱਲ ਫਿਰ ਪਹਿਲਾਂ ਇੱਧਰ ਜਾਣਾ, ਉਹਨੂੰ ਮੈਂ ਫੋਨ ਕਰਦਾ ਸੀ, ਬਾਅਦ ਚ ਆਇਆ।
ਹੋਰ ਚਲੋ, ਜ਼ਰੂਰੀ ਆ ਮੈਨੂੰ।
ਹਾਂ, ਆ ਜਾ।
ਸ਼ੁਕਰ ਆ।
ਹਾਂ ਕੁੜੀਏ, ਕਿੱਧਰੋਂ ਆਈ ਆ?
ਮੈਂ ਤਾਂ ਕੰਮ ਗਈ ਸੀ, ਤੁਸੀਂ ਕਿੱਥੇ ਚੱਲੇ ਹੋ?
ਅਸੀਂ ਤਾਂ ਬਠਿੰਡੇ ਚੱਲੇ ਆ, ਸੁੱਖ ਨੂੰ ਸਮਾਨ ਦਵਾ ਕੇ ਲਿਆਉਣੀ ਥੋੜ੍ਹਾ ਜਿਹਾ।
ਉਹ ਨਾ ਥੋੜ੍ਹਾ ਸਮਾਨ ਲੈ ਕੇ ਆਉਣਾ ਸੀ ਮੈਨੂੰ।
ਕਾਹਦਾ ਸਮਾਨ?
ਮੈਨੂੰ ਚਾਹੀਦਾ ਸੀਗਾ ਕੋਈ ਸਮਾਨ ਅਤੇ
ਭਾਬੀ ਤੂੰ ਦੂਜੇ ਤੀਜੇ ਦਿਨ ਹੀ ਕਹਿ ਦਿੰਦੀ ਆ ਸਮਾਨ ਚਾਹੀਦਾ ਸੀ। ਮਾੜਾ ਮੋਟਾ ਨਾ ਧਿਆਨ ਨਾਲ ਖਰਚਾ ਕਰੀਦਾ ਹੁੰਦਾ।
ਮੈਨੂੰ ਜੇ ਕੁਛ ਚਾਹੀਦਾ ਸੀ ਤਾਂ ਹੀ ਚੱਲੀ ਹਾਂ, ਤੈਨੂੰ ਚਾਹੀਦਾ ਕੁਛ ਲਿਆ ਦਿੰਦੇ ਹਾਂ।
ਮੇਰੇ ਕੋਲ ਤਾਂ ਸਾਰਾ ਕੁਝ ਪਿਆ, ਨਾਲੇ ਮੇਰੇ ਕੋਲ ਇੰਨੇ ਕੁ ਪੈਸੇ ਹੁੰਦੇ ਨੇ ਮੈਂ ਆਪ ਖਰਚ ਸਕਾਂ, ਮੰਗਣ ਦੀ ਲੋੜ ਨਹੀਂ ਪੈਂਦੀ ਮੈਨੂੰ ਕਿਸੇ ਤੋਂ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਘਰੇ ਰਹੀਂ ਚੰਗਾ, ਧਿਆਨ ਰੱਖੀ, ਅਸੀਂ ਬਸ ਜਾ ਕੇ ਆ ਗਏ।
ਚੰਗਾ ਠੀਕ ਹੈ, ਵਗ ਜਾਓ।
ਹਾਂ, ਘਰੋਂ ਬਾਹਰ ਨਾ ਜਾਈਂ।
ਕੋਈ ਨਹੀਂ, ਨਹੀਂ ਜਾਂਦੀ।
ਇਹ ਵੀ ਤੋਤਾ ਮੈਨਾ ਦੀ ਜੋੜੀ ਨੇ ਚੌਵੀ ਘੰਟੇ ਬਸ ਬਾਹਰ ਹੀ ਗੇੜੇ ਤੇ ਰਹਿੰਦੇ। ਮੈਨੂੰ ਕਹਿ ਦੇਣਗੇ ਘਰੋਂ ਬਾਹਰ ਨਾ ਜਾ। ਹਾਂ ਪੈਸੇ ਦਿੱਤੇ ਹੋਏ ਨੇ, ਫਰਲੇ ਉਡਾਈ ਜਾਂਦੇ ਨੇ। ਇੱਕ ਆਹ ਭਾਬੀ ਆ, ਰੋਜ਼ ਹੀ ਪਤਾ ਨਹੀਂ ਇਹਦਾ ਕੀ ਮੁੱਕਿਆ ਰਹਿੰਦਾ ਕੀ ਨਾ। ਹੂੰ।
ਸਿਰ ਬੰਨ ਰੱਖਿਆ ਤੇ ਮੌਜ ਨਾਲ ਸੁੱਤੀ ਪਈ ਐ। ਕੀ ਹੋ ਗਿਆ ਨੀ ਕੁੜੀਏ ਤੈਨੂੰ? ਨੀ ਮਨੂ, ਕੀ ਹੋ ਗਿਆ, ਸਿਰ ਬੰਨੀ ਪਈ ਐ?
ਬੇਬੇ ਸ਼ੌਂਕ ਨੂੰ ਬੰਨਿਆ ਮੈਨੇ।
ਸ਼ੌਂਕ ਨੂੰ ਹੀ ਬੰਨਿਆ, ਜਵਾਕੜੀ ਦਾ ਤੈਨੂੰ ਫਿਕਰ ਹੈ ਨਹੀਂਗਾ ਵੀ ਕੁਛ ਖਾਣਾ ਵੀ ਆਉਣਾ ਜਾਂ ਜਵਾਕ ਨੂੰ ਨਮਾਉਣਾਗਾ।
ਉਹ ਭਾਬੀ ਕਹਿੰਦੀ ਤਾਂ ਸੀ, ਕਹਿੰਦੀ ਮੈਂ ਆਪੇ ਖਵਾ ਪਿਆ ਦੂੰਗੀ, ਕੋਈ ਨਹੀਂ।
ਭਾਬੀ ਤਾਂ ਮੰਡੀ ਗਈ ਆਪਦਾ ਸਮਾਨ ਸਮੂਨ ਲੈਣ, ਹੈ ਨਹੀਂ ਉਹ ਤਾਂ ਘਰੇ।
ਤੇ ਉਦੋਂ ਦੀ ਆਈ ਨਹੀਂ, ਮੇਰੇ ਸਾਹਮਣੇ ਤਾਂ ਲੰਗੀ ਸੀ ਉਹ, ਕਿਹੜਾ ਵੇਲਾ ਹੋ ਗਿਆ ਗਈਆਂ ਨੂੰ ਉਹਨਾਂ ਨੂੰ।
ਟਾਈਮ ਲੱਗ ਜਾਂਦਾ ਭਾਈ ਗਿਆ ਨੂੰ।
ਕੋਈ ਨਹੀਂ, ਸੌਂ ਗਈ ਹੋਊਗੀ ਹੁਣ ਤਾਂ। ਮੰਮੀ ਮੈਂ ਤਾਂ ਐਂ ਕਹਿੰਦੀ ਹਾਂ, ਮੇਰਾ ਨਾ ਸਿਰ ਬਾਹਲਾ ਦੁਖੀ ਜਾਂਦਾ, ਪਤਾ ਨਹੀਂ ਤੇਜ਼ਾਬ ਜਿਹਾ ਸਿਰ ਨੂੰ ਚੜ ਗਿਆ, ਮੈਨੂੰ ਦਵਾਈ ਦਵਾ ਲਿਆ।
ਤੈਨੂੰ ਵੀਹ ਵਾਰੀ ਤਾਂ ਆਖਿਆ, ਜਾਨੀ ਆ ਦੁਕਾਨ ਤੇ ਉਹ ਕੁਰਕੁਰੇ ਚੱਕ ਲਿਆਂਦੇ ਕਦੇ ਕੁਛ, ਜਵਾਕੜੀ ਆਪ ਬਣੀ ਰਹਿਨੀ ਆ। ਜਵਾਕ ਨੇ ਤਾਂ ਖਾਣਾ ਖਾਣਾ, ਨਾਲ ਉਹਨਾਂ ਆਪ ਖਾਨੀ ਆ।
ਹੁਣ ਦਵਾਈ ਦਵਾ ਲਿਆ ਮੰਮੀ, ਮੈਨੂੰ ਤਾਂ ਸੱਚੀ ਖੱਟੇ ਡਕਾਰ ਆਈ ਜਾਂਦੇ ਨੇਗੇ, ਬੁਰਾ ਹਾਲ ਹੋ ਰਿਹਾ, ਸਿਰ ਦੁਖੀ ਜਾਂਦਾ ਬਹੁਤ।
ਦਵਾਈ ਤੈਨੂੰ ਮੈਂ ਕਿੱਥੋਂ ਦਵਾ ਲਿਆ? ਮੈਂ ਜਾ ਕੇ ਲਿਆ। ਉਧਰੋਂ ਤਾਂ ਉਹ ਜਵਾਕੜੀ ਸੁੱਤੀ ਪਈ, ਨਾਲੇ ਘਰੇ ਹੈ ਨਹੀਂ ਕੋਈ, ਮੈਂ ਕਿਵੇਂ ਸੁੰਨਾ ਛੱਡ ਕੇ ਜਾਵਾਂ?
ਉਹ ਕੁੜੀ ਹੈਗੀ ਤਾਂ ਹੈਗੀ ਆ, ਘਰੇ ਪਈ ਰਹੂਗੀ।
ਅੱਛਾ, ਉਹਨੂੰ ਕੱਲੀ ਨੂੰ ਛੱਡ ਜੀਏ ਜਵਾਕੜੀ ਨੂੰ? ਉਹ ਡਰ ਗਈ, ਉੱਠ ਖੜੀ ਫੇਰ।
ਹੁਣ ਮੈਂ ਕੀ ਕਰਾਂ, ਕਿਹਨੂੰ ਲੈ ਕੇ ਜਾਵਾਂ ਹੁਣ ਮੈਂ ਇਕੱਲੀ ਕਿਵੇਂ ਵਗ ਜਾਂ ਇੰਨੀ ਦੂਰ? ਪਤਾ ਕਿੱਥੇ ਨੁੱਕਰ ਤੇ ਆ ਦੁਕਾਨ।
ਐਂ ਕਰ, ਤੇਰੀ ਆਂਟੀ ਨੂੰ ਲੈ ਜਾ, ਜਾ ਵਗ ਜਾ।
ਆਂਟੀ ਨੂੰ
ਹੋਰ ਨਾਲ ਨੀਰਾ ਚਾਰੇ ਦਾ ਟਾਈਮ ਹੋਇਆ ਪਿਆ ਮੇਰਾ ਤਾਂ, ਮੈਂ ਨੀਰਾ ਚਾਰਾ ਪਾ ਦੂੰਗੀ, ਪੁੱਛ ਲਾ ਉਹਨੂੰ।
ਮੈਂ ਦੇਖਦੀ ਆ ਫੋਨ ਕਰਕੇ, ਉਹ ਵੀ ਕਈ ਵਾਰੀ ਫੋਨ ਫੂਨ ਚੱਕਦੀ ਨਹੀਂ ਹੈਗੀ, ਉਰੇ ਪਰੇ ਰੱਖ ਦਿੰਦੀ ਆ।
ਚੱਲ ਆ ਕੇ ਦੇਖ ਲਾ।
ਹੋਰ ਹੁਣ ਐਵੇਂ ਜਵਾਕੜੀ ਤੈਨੂੰ ਪਤਾ ਮਗਰੋਂ ਰੋਊਗੀ ਉੱਠ ਕੇ।
ਉੱਠਦੀ ਤਾਂ ਕਾਹਨੂੰ ਆ, ਉਹ ਤਾਂ ਕਿੰਨਾ ਟਾਈਮ ਉੱਠਦੀ ਨਹੀਂ। ਮੈਂ ਤੁਹਾਨੂੰ ਕਿਹਾ ਸੀ ਨਾਲ ਵਗ ਜਾਂਦੇ ਮੇਰੇ।
ਨਾਲ ਮੈਂ ਇੱਥੋਂ ਤਾਂ ਜਾਈਦਾ ਨਹੀਂ ਭਾਈ, ਤੁਹਾਡਾ ਤਾਂ ਰੋਜ਼ ਦਾ ਹੀ ਆਹੀ ਕੰਮ ਰਹਿੰਦਾ ਹੈ।
ਕਿਸੇ ਪਾਸੇ ਤਾਂ ਰਾਹ ਨਾਲ ਤੁਰ ਪਿਆ ਕਰ ਮੰਮੀ।
ਕਿੱਥੇ ਤੁਰ ਪਾਂ ਤੇਰੇ ਨਾਲ? ਉਹ ਹੈ ਤਾਂ ਉਹ ਭੱਜ ਗਈ ਮੌਜ ਨਾਲ ਲੈ ਕੇ ਉਹਨੂੰ ਮੁੰਡੇ ਨੂੰ, ਤੂੰ ਐ ਤਾਂ ਕਿ ਤੂੰ ਮੇਰੇ ਨਾਲ ਤੁਰ ਪਾ ਤੇ ਫਿਰ ਘਰ ਸੁੰਨਾ ਛੱਡ ਦਿਓ।
ਖੜ ਜਾ ਹੁਣ ਬੋਲਣਾ।
ਹੈਲੋ
ਹੈਲੋ।
ਹੈਲੋ, ਹਾਂ ਮਨੂ।
ਅੰਕਲ ਜੀ, ਮੈਨੂੰ ਨਾ ਮਾੜਾ ਜਿਹਾ ਦਵਾਈ ਲੈ ਕੇ ਆਉਣੀ ਸੀਗੀ, ਦਵਾ ਲਿਆਉਂਗੇ?
ਦਵਾਈ?
ਹੂੰ।
ਕਿ ਦਵਾਈ ਤੂੰ ਉੱਥੋਂ ਲਿਆ ਗਾ ਨਹੀਂ, ਪਿੰਡ 'ਚ ਹੀ ਲੈ ਕੇ ਆਉਣੀ ਉਹ?
ਨਾ, ਉਹ ਜਿਹੜੀ ਨੁੱਕਰ ਤੇ ਦੁਕਾਨ ਨਹੀਂ ਹੈਗੀ ਸੜਕ ਦੇ ਉੱਤੇ।
ਕਿ ਤੂੰ ਐਂ ਕਰ ਦੀ ਬੇਬੇ ਨੂੰ ਲੈ ਜਾ ਨਾਲ।
ਬੇਬੇ ਨੂੰ ਕਿੱਥੇ, ਬੇਬੇ ਤਾਂ ਕਹਿੰਦੀ ਮੇਰੇ ਗੋਡੇ ਦੁਖਦੇ ਨੇ, ਮੈਥੋਂ ਨਹੀਂ ਜਾ ਹੋਣਾ, ਨਾਲੇ ਘਰੇ ਹੈ ਹੀ ਨਹੀਂ ਸਾਡੇ ਕੋਈ।
ਤੇ ਤੇਰਾ ਭਰਾ ਹੋਊਗਾ।
ਉਹ ਵੀ ਨਹੀਂ ਹੈਗਾ ਘਰੇ।
ਪਰ ਐਂ ਚੰਗਾ ਨਹੀਂ ਲੱਗਦਾ, ਹੁਣ ਮੈਂ ਦੱਸਿਆ ਉਹ ਪਿੰਡ ਦੇ ਹੀ ਕਹਿਣਗੇ।
ਪਿੰਡ ਦੇ ਨੇ ਕੀ ਕਹਿਣਾ, ਕਹਿ ਦਾਂਗੇ ਦਵਾਈ ਲੈਣ ਜਾਣਾ।
ਲੈ, ਆਪਣੇ ਕਿਹਾ ਕਿਵੇਂ ਮੰਨਣਗੇ? ਹਜੇ ਦੋ ਤਾਂ ਦਿਨ ਹੋਏ ਸਾਨੂੰ ਇੱਥੇ ਰਹਿੰਦਿਆਂ ਨੂੰ, ਹਜੇ ਅਗਲਾ ਕੂਆਂ ਦੇ ਉਹਨਾਂ ਨਾਲ ਚੜੀ ਫਿਰਦੀ ਐ।
ਅੱਛਾ ਫਿਰ ਚੱਲ ਐਂ ਕਰੋ ਅੰਕਲ, ਤੁਸੀਂ ਮੇਰੀ ਆਂਟੀ ਨਾਲ ਗੱਲ ਕਰਾ ਦਿਓ, ਮੈਂ ਆਂਟੀ ਨੂੰ ਕਹਿ ਦਿੰਦੀ ਹਾਂ ਜੇ ਆਂਟੀ ਜਾਂਦੀ ਹੈ ਤਾਂ।
ਚੱਲ ਕੋਈ ਨਹੀਂ, ਆਂਟੀ ਨਾਲ ਮੈਂ ਗੱਲ ਕਰਾ ਦਿੰਦਾ ਗਾ। ਤੂੰ ਐਂ ਕਰੀ, ਦੋ ਕੁ ਮਿੰਟਾਂ ਨੂੰ ਲਾਈ ਫੋਨ, ਗੱਲ ਨਾ ਉਹਦੇ ਕੋਲ ਕੋਈ ਕਰੀ ਚੰਗਾ। ਵਕਤ ਤਾਂ ਮੈਂ ਜਾਊਂਗਾ, ਆਪਦੇ ਹਿਸਾਬ ਨਾਲ ਉਹ ਕਰਨੀ ਚੰਗਾ।
ਠੀਕ ਠੀਕ ਹੈ, ਠੀਕ ਹੈ ਅੰਕਲ, ਠੀਕ।
ਹਾਂ, ਤੂੰ ਦੋ ਕੁ ਮਿੰਟਾਂ ਨੂੰ ਲਾਈ ਫੋਨ ਤੇ ਮੈਂ ਉਹਦੇ ਕੋਲ ਕੋਈ ਗੱਲ ਨਹੀਂ ਕਰਦਾ, ਮੈਂ ਤੇਰੇ ਨਾਲ ਗੱਲ ਕਰੀ ਹੈ ਪਹਿਲਾਂ, ਹੈਂ।
ਹਾਂ ਹਾਂ, ਕੋਈ ਗੱਲ ਨਹੀਂ ਅੰਕਲ ਜੀ, ਕੋਈ ਨਹੀਂ।
ਸਮਝ ਗਈ? ਸਮਝ ਗਈ?
ਹਾਂ ਹਾਂ, ਸਮਝ ਗਈ ਮੈਂ, ਕੋਈ ਗੱਲ ਨਹੀਂ, ਪਤਾ ਮੈਨੂੰ ਐਂ ਔਖਾ ਲੱਗਦਾ ਨਾ।
ਠੀਕ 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 ਠੀਕ।
ਹਾਂ ਠੀਕ ਹੈ।
ਕੀ ਆਦੇ?
ਉਹ ਤਾਂ ਅੰਕਲ ਨੇ ਫੋਨ ਚੱਕਿਆ ਸੀ, ਕਹਿੰਦਾ ਵੀ ਤੇਰੀ ਆਂਟੀ ਘਰੇ ਨਹੀਂ ਹੈਗੀ, ਵੀ ਐਂ ਕਹਿੰਦਾ ਥੋੜ੍ਹਾ ਜਿਹਾ ਔਖਾ ਲੱਗਦਾ, ਵੀ ਕੋਈ ਨਹੀਂ ਕਹਿੰਦਾ ਆ ਜਾਂਦੇ ਮੈਂ ਗੱਲ ਕਰਦਾ।
ਹਾਂ,
ਨਹੀਂ ਕਹਿੰਦਾ ਮੈਂ ਹੀ ਲੈ ਜਾਊਂਗਾ ਦਵਾਈ ਲੈਣ, ਕੋਈ ਨਹੀਂ ਮੈਂ ਹੀ ਦਵਾ ਲਿਆਉਂਗਾ।
ਜੇ ਕੋਈ ਇੱਕ ਅੱਧੀ ਗੋਲੀ ਭਾਈ ਘਰੇ ਦੇਖ ਲੈਣੀ ਆ, ਜੇ ਖਾਣੀ ਆ ਤਾਂ ਮੈਂ ਭਾਲ ਕੇ ਦੇ ਦਿੰਨੀ ਆ।
ਬਸ ਕਰ ਮੰਮੀ, ਘਰ ਦੀਆਂ ਗੋਲੀਆਂ ਦੇ ਦੇ ਕੇ ਪਹਿਲਾਂ ਹੀ ਮੇਰੇ ਲੀਵਰ ਖਰਾਬ ਕਰ ਰੱਖਿਆ ਤੁਹਾਨੇ।
ਚੱਲ ਮੈਂ ਤਾਂ ਨੀਰਾ ਚਾਰਾ ਪਾਉਣੀ ਆ, ਪੈ ਜਾ ਫਿਰ।
ਆਹ ਮੈਂ ਤਾਂ ਪੈਣੀ ਆ ਫਿਰ ਉਹਨਾਂ ਤੇ ਥੋੜੇ ਟਾਈਮ ਨੂੰ ਫੋਨ ਲਾਉਂਗੀ, ਉਹਨਾਂ ਨੇ ਕਿਹਾ, ਅੰਕਲ ਕਹਿੰਦਾ ਥੋੜੇ ਟਾਈਮ ਨੂੰ ਲਾ ਲਿਓ।
ਹਾਂ, ਤੁਹਾਡਾ ਤਾਂ ਪੁੱਛ ਲਈ ਲਿਆਈ ਫਿਰ, ਤੁਹਾਡਾ ਤਾਂ ਸਰ ਜੂਗਾ ਭਾਈ।
ਆਹੋ ਮੇਰਾ ਸਰ ਜੂਗਾ, ਜਿੱਦੇ ਮਰ ਗਈ ਉਹਦੇ ਵੀ ਕਹਿ ਦੇ ਵੀ ਸਰ ਜੂਗਾ ਤੇਰਾ ਤਾਂ।
ਚਾਹ ਤਾਂ ਸਾਰੇ ਟੱਬਰ ਨੇ ਹੀ ਪੀਣੀ ਆ।
ਕਿਵੇਂ ਅੰਦਰ ਜਾਵੇਗੀ
ਸਿਰ ਬਾਹਲਾ ਦੁਖੀ ਜਾਂਦਾ ਸੀ, ਗੋਲੀ ਜਿਹੀ ਲੈ ਕੇ ਬਿੰਦ ਕੁ ਪਈ ਸੀ।
ਤੇ ਦਵਾਈ ਦਵਾ ਲਿਆਉਣਾ ਤੈਨੂੰ ਮੈਂ।
ਨਾ, ਦਵਾਈ ਤਾਂ ਲੈ ਹੀ ਲਈ ਮੈਂ, ਪਈ ਤਾਂ ਹੈਗੀ ਤੇ ਉਹ ਸਿਰ ਦੁਖਦਾ ਦੀ ਗੋਲੀ।
ਮਤਲਬ ਕਿਹੜਾ ਕੰਮ ਕਰਨਾ ਉਹਨੇ ਹੱਥ ਨੇ, ਕੋਈ ਕੰਮ ਤਾਂ ਔਖਾ ਹੋ ਜਾਊਗਾ। ਮੈਂ ਕਿਹਾ ਦਵਾਈ ਲਿਆਉਂਦੇ ਆਪਾਂ।
ਨਾ ਲੈ ਹਟ ਗਿਆ ਹੁਣ ਤਾਂ, ਬਿੰਦ ਕੁ ਸੌਂ ਲਈ ਬਸ, ਹੁਣ ਝਾਕਦੀ ਆ ਭਾਂਡਾ ਟਿੰਡਾ ਜਿਹਾ ਪਿਆ ਤੀ ਵਿਚਾਲੇ ਚੱਕਣ ਵਾਲਾ।
ਕੋਈ ਨਹੀਂ, ਹੋਰ ਕਰ ਲਓ ਰੈਸਟ ਹੈ ਜੇ ਕੀ ਐਡਾ ਹੋਇਆ ਹੈ।
ਆਈ ਮੈਂ ਦੇਖਦੀ ਤੀ, ਮੈਂ ਕਿਹਾ ਚਾਹ ਤਾਂ ਨਹੀਂ ਪੀਣੀ?
ਨਾ ਨਾ, ਚਾਹ ਤਾਂ ਮੈਂ ਬਾਹਰ ਜਾ ਕੇ ਆਇਆ ਸੀ, ਉੱਥੇ ਪੀ ਆਇਆ ਸੀਗਾ।
ਅੱਛਾ।
ਅੱਡੇ ਵੀ ਨਹੀਂ ਗਿਆ ਸੀ, ਤਾਂ ਕੰਮ ਸੀ ਮੈਨੂੰ।
ਹੂੰ।
ਊਂ ਤਾਂ ਨਾ ਉਹੀ ਗੱਲ ਹੈਗੀ, ਆਪਣਾ ਜੀ ਜਿਹਾ ਲੱਗ ਗਿਆ ਇੱਥੇ, ਮੇਰਾ ਤਾਂ ਨਹੀਂ ਲੱਗਿਆ, ਤੇਰਾ ਲੱਗ ਗਿਆ?
ਉਹ ਹਜੇ ਉਨਾ ਤਾਂ ਨਹੀਂ ਲੱਗਿਆ ਜਿਵੇਂ ਆਪਾਂ ਉੱਥੇ ਰਹਿੰਦੇ ਸੀਗੇ।
ਆਪਦੇ ਪਿੰਡ ਵਰਗੀ ਰੀਸ ਕਿੱਥੇ ਆ ਨਾ।
ਇੱਥੋਂ ਦੇ ਹੋਰ ਹੀ ਤਰ੍ਹਾਂ ਦੇ ਲੋਕ ਜੇ ਹਲੇ ਐਂ ਮੇਲ ਮਿਲਾਪ ਜਿਹਾ ਨਹੀਂ ਕਰਦੇ, ਬੁਲਾ ਕੇ ਰਾਜੀ ਨਹੀਂ ਗੇ।
ਹਾਂ।
ਮੈਂ ਸੱਥ 'ਚ ਵੀ ਗਿਆ ਸੀ ਤੜਕੇ ਗੇੜਾ ਜਿਹਾ ਮਾਰਨ, ਉੱਥੇ ਵੀ ਕੋਈ ਐਡੇ ਹੈ ਹੀ ਨਹੀਂ ਗੇ।
ਹੋਰ।
ਉਹ ਪਰਾਏ ਪਰਾਏ ਜਿਹੇ ਲੱਗਦੇ ਜਿਵੇਂ ਆਪਾਂ ਜਿਵੇਂ ਕੋਈ ਹੋਰ।
ਹਾਂ, ਮੈਂ ਤਾਂ ਨਾ ਤਾਂ ਕਿਸੇ ਨਾਲ ਕੋ ਕੁੜੀ ਨਾਲ ਤਾਂ ਲਿਹਾਜ਼ ਜੀ ਪੈ ਗਈ, ਨਾ ਤਾਂ ਕੋਈ ਚੱਜ ਨਾਲ ਬੁੜੀ ਜੀ ਬੁਲਾਉਂਦੀ ਹੈ ਨਾ ਵਾਸਤਾ। ਇੱਕ ਦਿਨ ਮੈਂ ਉੱਦਾਂ ਨਹੀਂ ਇਹਦੀ ਮਾਂ ਕੋਲੇ ਗਈ ਸੀ, ਉਹ ਉਹ ਵੀ ਹਜੇ ਵਧੀਆ ਜਿਹੇ ਸੁਭਾਅ ਦੀ ਲੱਗੀ, ਊਂ ਜਾਣੀ ਥੋੜ੍ਹੀ ਜਿਹੀ ਰੁੱਖੀ ਜਿਹੀ ਤਾਂ ਲੱਗੀ ਮੈਨੂੰ, ਪਤਾ ਨਹੀਂ ਤਾਂ ਵੀ ਚੱਲ ਅਗਲੇ ਦਾ ਧੀ ਪੁੱਤ ਔਖਾ ਹੁੰਦਾ।
ਠੀਕ। ਜਿਹੜਾ ਸਮਾਂ ਜਿਹੜਾ ਰੁੱਖਾ ਬੰਦਾ ਨਾ, ਉਹਦਾ ਸੁਭਾਅ ਸਹੀ ਹੁੰਦਾ ਗਾ, ਜਿਹੜਾ ਮਿੱਠਾ ਹੋਵੇ ਉਹ ਅੰਦਰੋਂ ਉਹ ਹੁੰਦਾ ਖਾਰ ਰੱਖਦਾ ਹੁੰਦਾ।
ਹੂੰ। ਹਾਂ, ਇਹ ਤਾਂ ਗੱਲ ਸਹੀ ਹੈ। ਕੁੜੀ ਵੀ ਬਾਹਲੀ ਭੋਲੀ ਆ ਬਾਈ।
ਕੁੜੀ ਬਾਹਲੀ ਭੋਲੀ ਕੀ ਗੱਲਾਂ ਹੀ ਬਾਹਲੀਆਂ ਕਰਦੀ ਲੈ।
ਹੋਰ ਦੇਖ ਲੈ ਜਵਾਕਾਂ ਵਾਂਗੂ ਹੀ ਹੈ ਨਾ।
ਥੋੜ੍ਹਾ ਸੁਭਾਅ ਸੁਭਾਅ ਜਿਵੇਂ ਜਵਾਕਾਂ ਜਿਹਾ ਨਹੀਂ ਹੁੰਦਾ, ਜਿਵੇਂ ਨਿੱਕੀ ਜਵਾਕੜੀ ਹੁੰਦੀ ਐਂ ਗੱਲਾਂ ਕਰਦੀ ਹੈ, ਐਂ ਨਹੀਂ ਵੀ ਜਿਵੇਂ ਵਿਆਹੀ ਬੁੜੀ।
ਹਾਂ। ਛੋਟੀ ਉ ਛੋਟੀ ਉਮਰੇ ਸੱਟ ਵੱਜ ਗਈ ਵਿਚਾਰੀ ਨੂੰ।
ਹਾਂ, ਜੇ ਮਾੜਾ ਮੋਟਾ ਕਿਤੇ ਦਿਮਾਗ 'ਤੇ ਤਾਂ ਨਹੀਂ ਉਹ ਹਾਂ ਬੋਝ ਪੈ ਗਿਆ ਹੋਊਗਾ ਮਾੜਾ ਮੋਟਾ ਜਿਵੇਂ।
ਪਰ ਹੁੰਦਾ ਹੀ ਹੈ ਫੇਰ ਵੀ ਜਿਹਦਾ ਘਰ ਵਸ ਕੇ ਉੱਜੜ ਜੇ।
ਔਖਾ ਤਾਂ ਹੋ ਜਾਂਦਾ ਨਾ।
ਹਾਂ, ਆਹ ਫੋਨ ਨਹੀਂ ਆਈ ਜਾਂਦਾ, ਕਿਹਦਾ ਹੈ?
ਫੋਨ ਮੈਂ ਉਸੇ ਦੇ ਆਈ ਜਾਂਦਾ ਗਾ।
ਮਨੂ ਦਾ।
ਲੱਗਦਾ ਤਾਂ ਉਸੇ ਦੇ ਆ। ਆਹ ਦੇਖੋ ਕਰਕੇ ਗੱਲ।
ਕੀ ਕਹਿੰਦੀ ਹੈ? ਹੈਲੋ, ਸਤਿ ਸ੍ਰੀ ਅਕਾਲ ਪੁੱਤ। ਹਾਂ। ਅੱਛਾ, ਕੋਈ ਨਾ, ਫਿਰ ਤੇਰਾ ਅੰਕਲ ਪੁੱਛ ਲੈਣੀ ਆ ਮੈਂ ਵੀ ਜਾਣਾ ਤਾਂ ਨਹੀਂ ਕਿਤੇ, ਕਿਤੇ ਜਾਣਾ ਤਾਂ ਨਹੀਂ। ਮਨੂ ਕਹਿੰਦੀ ਮੈਂ ਢਿੱਲੀ ਜਿਹੀ ਹੋ ਰਹੀ ਹਾਂ, ਜੇ ਮੈਨੂੰ ਦਵਾਈ ਦਵਾ ਲਿਓ।
ਨਾ, ਜਾਣਾ ਜੂਣਾ ਤਾਂ ਕਿਤੇ ਨਹੀਂ ਮੈਂ।
ਤੇ ਕੋਈ ਕੰਮ ਤਾਂ ਨਹੀਂ ਤੈਨੂੰ?
ਕੰਮ ਮੈਨੂੰ ਕਾਹਦਾ ਕੰਮ ਆ?
ਦਵਾ ਲਿਆਏਗਾ ਦਵਾਈ? ਤੈਨੂੰ ਕਹਿੰਦੀ ਆ, ਮੈਨੂੰ ਮਨੂ ਦਵਾਈ ਦਵਾ, ਹਾਂ ਵੀ ਅੰਕਲ ਦਵਾਈ ਦਵਾ ਲਿਆਵੇ। ਮਨੂ ਤੈਨੂੰ ਸਾਦੀ ਆ।
ਤੁਸੀਂ ਦੇਖ ਲਓ ਕਿਵੇਂ ਕਰਨਾ ਗਾ।
ਚੱਲ ਦਵਾ ਲਿਆਊਗਾ, ਕੋਈ ਗੱਲ ਨਹੀਂ। ਹਾਂ, ਕੋਈ ਨਾ, ਹੋਣਗੇ ਪੈਸੇ ਤਾਂ ਇਹਦੇ ਕੋਲੇ, ਕੋਈ ਨਾ ਮੈਂ ਦੇ ਦੂੰਗੀ, ਫੇਰ ਦੇ ਦੀ ਤੂੰ ਮੈਨੂੰ। ਠੀਕ ਹੈ, ਕੋਈ ਗੱਲ ਨਹੀਂ। ਅੱਛਾ, ਫਿਰ ਪਤਾ ਨਹੀਂ ਲੱਗਿਆ ਹੁਣ ਆਹ ਰਿੰਗ ਜੀ ਬੰਦ ਸੀ, ਹੁਣ ਵੀ ਮੈਂ ਹੀ ਦੇਖ ਲਿਆ, ਮਾ ਚਾਨਣਾ ਜਿਹਾ ਹੋਈ ਜਾਂਦਾ। ਆਹੋ, ਰਿੰਗ ਬੰਦ ਕਰ ਲੈਂਦੇ ਤਾਂ ਐਂ ਹੈਗਾ, ਇਹਨੂੰ ਵੀਹ ਵਾਰੀ ਕਿਹਾ ਵੀ ਭਾਈ ਰਿੰਗ ਖੋਲੀ ਰੱਖਿਆ ਕਰ। ਹੋਰ ਕਈ ਵਾਰੀ ਮੈਂ ਫੋਨ ਲਾਈ ਜਾਊਂ, ਕਹੂਗਾ ਮੈਨੂੰ ਤਾਂ ਪਤਾ ਨਹੀਂ ਲੱਗਾ, ਗੀਜੇ 'ਚ ਪਾਈ ਤੁਰਿਆ ਫਿਰਦਾ ਰਹਿੰਦਾ। ਨਹੀਂ, ਮੈਂ ਕਿੱਥੋਂ ਲੈ ਲਾਂ ਫੋਨ, ਕਬੀਲਦਾਰੀਆਂ ਆਈਆਂ ਜੀ ਨੇ। ਨਾਲੇ ਮੈਂ ਕੀ ਕਰਨਾ ਹੈਗਾ ਤੇਰੇ ਅੰਕਲ ਕੋਲ ਫੋਨ। ਹੁਣੀ ਆਵੇ ਕਿ ਚੱਲ ਮੈਂ ਕਹਿਨੀ ਆ। ਠੀਕ ਆ, ਹੋ ਜਾ ਤਿਆਰ। ਉਹ ਕਹਿੰਦੀ ਮੈਨੂੰ ਦਵਾਈ ਦਵਾ ਲਿਆ, ਮੈਂ ਬਿਮਾਰ ਹੋ ਰਹੀ ਹਾਂ।
ਤੂੰ ਮੈਂ ਕਿਵੇਂ ਚੰਗਾ ਲੱਗੂ, ਤੂੰ ਹੋਰ ਹੀ ਕੰਡੇ ਬੀਜੀ ਜਾਂਦਾ।
ਚੰਗੇ ਨੂੰ ਕੀ ਹੈ, ਲੈ ਤੇਰੇ ਉਹ ਬਰਾਬਰ ਦੀ ਹੈ ਕੁੜੀ।
ਉਹ ਬਰਾਬਰ ਦੇ ਨਹੀਂ, ਆਪਾਂ ਹਜੇ ਹੁਣ ਰਹਿਣ ਲੱਗੇ ਹਾਂ, ਪਿੰਡ ਦੇ ਹੀ ਕਹਿਣਗੇ।
ਕੁਛ ਨਹੀਂ ਕਹਿੰਦੇ ਪਿੰਡ ਵਾਲੇ, ਪਿੰਡ ਵਾਲੇ ਕੀ ਕਹਿਣਾ।
ਉਹ ਆਹ ਸਰੀਕੇ ਸਰੂਕੇ ਨੂੰ ਲੈ ਜਾਂਦੀ ਕੋਈ, ਕੋਈ ਤਾਂ ਹੋਊਗਾ ਉੱਥੇ ਗੁਆਂਢ ਚੋਂ।
ਉਹ ਨਹੀਂ ਬਣਦੀ ਹੁੰਦੀ, ਤੂੰ ਤਾਂ ਪੈਸੇ ਲੈ ਜਿਵੇਂ, ਕਹਿੰਦੀ ਹਜ਼ਾਰ ਕੁ ਰੁਪਈਆ ਦੇ ਦੀ, ਕਹਿੰਦੀ ਵੀ ਫਿਰ ਮੈਂ ਤੈਨੂੰ ਦੇ ਦੂੰਗੀ।
ਤੇ ਉਹ ਕੱਪੜੇ ਕੁੱਪੜੇ ਵੇ ਕੱਪੜੇ ਕੁੱਪੜੇ ਵੇਚਦੀ ਹੈ ਨਾ, ਉਹ ਕਹਿੰਦੀ ਜਦੋਂ ਆ ਗਏ ਮੈਂ ਤੈਨੂੰ ਫਿਰ ਦੇ ਦੂੰਗੀ, ਮੈਨੂੰ ਦਵਾਈ ਦਵਾ ਲਿਆ।
ਪੈਸੇ ਤਾਂ ਮੇਰੇ ਕੋਲ ਹੈਗੇ ਆ। ਜਾਣਾ ਪਊ ਫਿਰ ਮੈਨੂੰ।
ਬਾਗ ਜਾ ਹੁਣ ਫਿਰ, ਜਦੋਂ ਕੋਈ ਕੰਮ ਤਾਂ ਹੈ ਨਹੀਂ, ਪੁੱਛਿਆ ਤਾਂ ਹੈਗਾ ਤੇ ਫਿਰ ਅਗਲੀ ਕਹੂਗੀ ਨਾਲੇ ਕਹੀ ਜਾਂਦਾ ਵੀ ਕੰਮ ਨਹੀਂ, ਨਾਲੇ ਮੈਨੂੰ ਕੋਈ ਲੈ ਕੇ ਨਹੀਂ ਗਿਆ।
ਕੰਮ ਤਾਂ ਮੈਨੂੰ ਤਾਂ ਵਿਹਲਾ ਮੈਂ ਹੀ ਕਰਨਾ ਗਾ।
ਜਾਂ ਬਾਗ ਜਾ ਫਿਰ ਦਵਾ ਲਿਆ ਦਵਾਈ।
ਚੱਲ ਠੀਕ ਹੈ ਫਿਰ ਮੈਂ ਜਾਂਦਾ ਹਾਂ।
ਚੰਗਾ, ਆਉਂਦਾ ਦੋ ਖੁਰਾਕਾਂ ਫੜ ਲਈ ਸਿਰ ਦੁਖਦੇ ਦੀਆਂ।
ਕੋਈ ਨਹੀਂ, ਫੜ ਲਿਆਉਂ ਫੜ ਲਿਆਉਂਗਾ।
ਚੰਗਾ।
ਆ ਗਿਆ ਭਾਈ?
ਹਾਂਜੀ।
ਦਵਾਈ ਦਵਾ ਲਿਆ ਵੇ ਵੀਰ, ਆ ਸਿਰ ਫੜੀ ਬੈਠੀ ਆ, ਪਤਾ ਨਹੀਂ ਕੀ ਹੋ ਗਿਆ ਇਹਨੂੰ ਕੀ ਨਹੀਂ।
ਹਾਂ, ਇਹਦੀ ਆਂਟੀ ਨੇ ਕਿਹਾ ਸੀ ਮੈਨੂੰ ਵੀ ਦਵਾਈ ਦਵਾ ਕੇ ਲਿਆਉਣਾ, ਫੋਨ ਆਇਆ ਗਾ।
ਹਾਂ ਮਨੂ ਨੀ ਕੁੜੀਏ, ਆ ਗਿਆ ਤੇਰਾ ਅੰਕਲ ਜੇ, ਲਿਆ ਦਵਾਈ।
ਆ ਗਏ ਅੰਕਲ ਤੁਸੀਂ?
ਹਾਂ ਚੱਲ ਪਾ ਚੱਪਲਾਂ।
ਹੋਰ
ਮੇਰਾ ਤੇਜ਼ਾਬ ਜਿਹਾ ਚੜ ਗਿਆ ਸਿਰ ਨੂੰ ਮੈਨੂੰ ਲੱਗਦਾ।
ਚੱਲ ਕੋਈ ਨਾ, ਡਾਕਟਰ ਦੱਸੂਗਾ ਤੇਜ਼ਾਬ ਚੜਿਆ ਇੱਕ।
ਚੰਗਾ ਮੈਂ ਦਵਾਈ ਲੈ ਕੇ ਆਉਣੀ ਆ।
ਚੰਗਾ ਲਿਆ, ਚੁੰਨੀ ਲੈ ਲੈ ਸਿਰ ਤੇ।
ਹਾਂ, ਲਈ ਹੋਈ ਹੈ। ਕੀ ਗੱਲ ਅੰਕਲ, ਫੋਨ ਤੇ ਤਾਂ ਜਦੀ ਕਹਤਾ ਮੈਂ ਨਹੀਂ ਆ ਸਕਦਾ ਹੈਗਾ।
ਤੈਨੂੰ ਆਖਿਆ ਸੀਗਾ ਵੀ ਤੂੰ ਆਦੀ ਆਂਟੀ ਨੂੰ ਕਹਿ ਦੀ।
ਆਹੋ, ਆਂਟੀ ਨੂੰ ਕਹਿ ਦੂੰ।
ਚੱਲ ਬਹਿ ਜਾ ਹੁਣ।
ਸਿਰ ਬਾਹਲਾ ਦੁਖੀ ਜਾਂਦਾ ਸੱਚੀ।